Kejriwal ਦਾ ਬਿਆਨ ਆਇਆ ਇਸ ਕਾਰਵਾਈ ਦੇ ਦੌਰਾਨ, ਉਹ ਇਹ ਕਹਿ ਰਿਹਾ ਹੈ ਕਿ ਸਾਬਕਾ ਮੰਤਰੀ ਆ ਜਿਹੜੇ, ਉਹ ਵੱਡੇ ਵੱਡੇ ਤਸਕਰਾਂ ਨਾਲ ਗੱਡੀਆਂ 'ਚ ਬਹਿੰਦੇ ਹੁੰਦੇ ਸੀ, ਉਹ ਕਾਰੋਬਾਰ ਕਰਦੇ ਸੀ, ਉਹਨਾਂ ਨੂੰ ਨਾ ਵੱਡਿਆਂ ਨੂੰ ਬਖਸ਼ਾਂਗੇ ਨਾ ਛੋਟਿਆਂ ਨੂੰ।
ਤੇ Kejriwal ਜੀ ਪੰਜਾਬ ਦੀ ਜਨਤਾ ਨੂੰ, ਦੇਸ਼ ਦੀ ਜਨਤਾ ਨੂੰ ਇਹ ਦੱਸਣ ਵੀ ਉਹ ਮਾਫੀ ਮੰਗ ਕੇ ਉਹ ਕੇਸ ਦੇ ਵਿੱਚੋਂ ਆਪਣਾ ਛੁਟਕਾਰਾ ਕਿਉਂ ਪਵਾਇਆ। ਜੁਡੀਸ਼ੀਅਲ ਇੰਡੀਪੈਂਡੈਂਟ ਇਨਕੁਆਇਰੀ ਕਰਾਉਣੀ ਚਾਹੀਦੀ ਹੈ। ਜੇ ਮਜੀਠੀਆ ਉਹ 'ਚ ਦੋਸ਼ੀ ਪਾਈ ਜਾਂਦੇ ਆ ਤਾਂ ਉਹਨੂੰ ਜ਼ਰੂਰ ਸਜ਼ਾ ਹੋਣੀ ਚਾਹੀਦੀ, ਪਰ ਲੋਕਾਂ ਨੂੰ ਇਹ ਲੱਗੇ ਵੀ ਇਹ ਜਸਟਿਸ ਹੋ ਰਿਹਾ ਬਸ। ਹੁਣ ਲੋਕ ਇਸ ਤਰ੍ਹਾਂ ਮਹਿਸੂਸ ਕਰਦੇ ਆ ਵੀ vigilance ਨੂੰ ਇੱਕ ਟੂਲ ਦੇ ਤੌਰ ਤੇ ਵਰਤ ਰਹੀ ਹੈ। ਜਿਵੇਂ ਕੇਂਦਰ ਦੀ ਸਰਕਾਰ ਇਨਕਮ ਟੈਕਸ ਨੂੰ, ਈਡੀ ਨੂੰ, ਸੀਬੀਆਈ ਨੂੰ ਵਿਰੋਧੀਆਂ ਨੂੰ ਦਬਾਉਣ ਲਈ ਇੱਕ ਟੂਲ ਦੇ ਤੌਰ ਤੇ ਵਰਤ ਰਹੀ ਆ, ਪੰਜਾਬ ਸਰਕਾਰ ਦੇ ਹੱਥ ਆਈ ਆ vigilance ਤੇ ਪੰਜਾਬ ਪੁਲਿਸ, ਤੇ ਇਹਨੂੰ ਟੂਲ ਦੇ ਤੌਰ ਤੇ ਆਪਣੇ ਪੋਲੀਟੀਕਲ ਫਾਇਦਿਆਂ ਵਾਸਤੇ ਜਿਹੜਾ ਵਰਤਿਆ ਜਾ ਰਿਹਾ, ਇਹ ਪੰਜਾਬ ਮਹਿਸੂਸ ਕਰਦਾ। ਰੇਡ ਹੋਈ ਆ, ਜਿਸ ਤਰ੍ਹਾਂ ਦੇ ਨਾਲ ਤੜਕੇ ਜਾ ਕੇ ਉਹਨੂੰ ਘੇਰਿਆ ਹੈ, ਉਹਦੇ ਲਈ ਉਹ ਭਗੌੜਾ ਤਾਂ ਹੈ ਨਹੀਂ ਸੀ ਬੰਦਾ, ਉਹਨੂੰ ਨੋਟਿਸ ਦੇ ਕੇ ਵੀ ਬੁਲਾਇਆ ਜਾ ਸਕਦਾ ਸੀ। ਮੇਰਾ ਮੰਨਣਾ ਇਹ ਹੈ ਵੀ ਡੈਮੋਕ੍ਰੇਸੀ ਦੇ ਅੰਦਰ ਫ੍ਰੀ ਐਂਡ ਫੇਅਰ ਲੋਕਾਂ ਨੂੰ ਇਹ ਲੱਗੇ ਵੀ ਅਸੀਂ ਜੋ ਕਰ ਰਹੇ ਹਾਂ ਕਾਨੂੰਨ ਦੇ ਅੰਤਰਗਤ ਕਰ ਰਹੇ ਹਾਂ, ਤੇ ਸਰਕਾਰ ਦਾ ਜਿਹੜਾ ਜਿੰਨੇ ਵੀ ਕੋਈ ਐਸਾ ਮਤਲਬ ਐਕਸ਼ਨ ਕਰਦੀ ਆ, ਲੋਕੀ ਇਹ ਮਹਿਸੂਸ ਕਰਦੇ ਆ ਵੀ ਪੋਲੀਟੀਕਲ ਵਿਰੋਧੀਆਂ ਨੂੰ ਦਬਾਉਣ ਦਾ ਇੱਕ ਹਥਿਆਰ ਆ vigilance ਪੁਲਿਸ ਆ ਜਿਹੜੀ ਉਹਦੀ ਦੁਰਵਰਤੋਂ ਕਰ ਰਹੀ ਆ ਜਿਹੜੀ ਮੌਜੂਦਾ ਸਰਕਾਰ। ਜਦੋਂ ਦਿੱਲੀ ਵਾਲਿਆਂ ਤੇ ਕਾਰਵਾਈ ਹੋਈ ਉਦੋਂ ਤਾਂ ਬਹੁਤ ਚੀਕ ਚਿਹਾੜਾ ਕਰਦੇ ਆ, ਤੇ ਫਿਰ ਪੰਜਾਬ ਵਿੱਚ ਇਸ ਤਰ੍ਹਾਂ ਮਹਿਸੂਸ ਹੋਣਾ ਚਾਹੀਦਾ ਵੀ ਜਿਹੜਾ ਕੁਛ ਅਸੀਂ ਕਰ ਰਹੇ ਹਾਂ ਉਹ ਫ੍ਰੀ ਐਂਡ ਫੇਅਰ ਹੈ।
ਅੱਜ ਵਾਲੀ ਕਾਰਵਾਈ ਤੁਹਾਨੂੰ ਲੱਗਦਾ ਹੈ ਕਿ ਫ੍ਰੀ ਐਂਡ ਫੇਅਰ ਨਹੀਂ ਹੈ?
ਕਾਨੂੰਨ ਦੇ ਅੰਤਰਗਤ ਉਹ ਜ਼ਮਾਨਤ ਤੇ ਰਿਹਾ ਆ।
Bikram Singh Majithia ਦੇ ਉੱਤੇ vigilance ਨੇ ਕਾਰਵਾਈ ਕੀਤੀ ਹੈ, ਡਿਟੇਨ ਕਰ ਲਿਆ। ਆਉਣ ਵਾਲੇ ਸਮੇਂ 'ਚ ਹੋਰ ਅਪਡੇਟ ਆਉਣਗੇ ਕਿ ਪਰਚਾ ਦਰਜ ਹੋਇਆ, ਉਸ ਦੇ ਆਧਾਰ ਤੇ ਗ੍ਰਿਫਤਾਰੀ ਹੋਈ ਜਾਂ ਨਹੀਂ ਹੋਈ, ਜਾਂ ਸ਼ਾਮ ਤੱਕ ਛੱਡਿਆ ਜਾਏਗਾ, ਇਹ ਤੇ ਬਾਅਦ ਦੀਆਂ ਗੱਲਾਂ ਨੇ। ਪਰ ਹੁਣ ਇਸ ਕਾਰਵਾਈ ਦੇ ਦੌਰਾਨ ਜਿਹੜੇ ਸਵਾਲ ਉੱਠੇ ਨੇ, ਵੱਖੋ ਵੱਖਰੀਆਂ ਗੱਲਾਂ ਹੋ ਰਹੀਆਂ ਨੇ, ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਸਰਕਾਰ ਕਹਿੰਦੇ ਕਿ ਹੁਣ ਅਸੀਂ ਵੱਡੀਆਂ ਮੱਛੀਆਂ ਨੂੰ ਵੀ ਨਹੀਂ ਛੱਡਾਂਗੇ। ਦੂਸਰੇ ਪਾਸੇ ਆਪੋਜੀਸ਼ਨ ਪਾਰਟੀਆਂ ਦੇ ਲੀਡਰਾਂ ਨੇ ਇਸ ਮਾਮਲੇ 'ਤੇ ਨਿਖੇਧੀ ਕੀਤੀ ਹੈ। CPM ਦੇ ਸੂਬਾ ਸਕੱਤਰ comrade Sukhwinder Singh Sekhon ਦਾ ਕੀ ਮੰਨਣਾ ਹੈ ਸਾਰੀ ਕਾਰਵਾਈ ਦੇ ਦੌਰਾਨ ਔਰ ਉਹ ਕੀ ਸਮਝਦੇ ਆ ਇਸ ਸਾਰੇ ਮਸਲੇ ਨੂੰ ਲੈ ਕੇ, ਉਹਨਾਂ ਨਾਲ ਗੱਲ ਕਰਾਂਗੇ। ਕਾਮਰੇਡ ਜੀ, vigilance ਦੀ ਕਾਰਵਾਈ ਇਹ ਪਹਿਲੀ ਤਾਂ ਹੈ ਨਹੀਂ ਤੇ ਨਾ ਹੀ ਇਹ ਆਖਰੀ ਹੋ ਸਕਦੀ ਹੈ। ਬਹੁਤ ਸਾਰੇ ਲੀਡਰਾਂ ਦਾ ਕਹਿਣਾ ਹੈ shiromani akali Dal ਦੇ ਕਿ ਇਹ ਤਾਂ ਸਰਾਸਰ ਧੱਕਾ ਹੈ, ਅਸੀਂ ਸਰਕਾਰ ਨੂੰ ਘੇਰਦੇ ਹਾਂ, Bikram Singh Majithia ਘੇਰਦੇ ਨੇ, ਤਾਂ ਦਬਾਉਣ ਦੀ ਕੋਸ਼ਿਸ਼ ਹੈ। ਤੁਹਾਨੂੰ ਨਜ਼ਰ ਕੀ ਆਇਆ ਅੱਜ ਸਵੇਰ ਦੀ ਪਈ ਰੇਡ ਦੇ ਕਰਕੇ?
ਦੇਖੋ, ਜਿਹੜਾ ਰੇਡ ਹੋਈ ਆ, ਜਿਸ ਤਰ੍ਹਾਂ ਦੇ ਨਾਲ ਤੜਕੇ ਜਾ ਕੇ ਉਹਨੂੰ ਘੇਰਿਆ ਹੈ, ਉਹਦੇ ਲਈ ਉਹ ਭਗੌੜਾ ਤਾਂ ਹੈ ਨਹੀਂ ਸੀ ਬੰਦਾ, ਉਹਨੂੰ ਨੋਟਿਸ ਦੇ ਕੇ ਵੀ ਬੁਲਾਇਆ ਜਾ ਸਕਦਾ ਸੀ। ਮੇਰਾ ਮੰਨਣਾ ਇਹ ਹੈ ਵੀ ਡੈਮੋਕ੍ਰੇਸੀ ਦੇ ਅੰਦਰ ਫ੍ਰੀ ਐਂਡ ਫੇਅਰ ਲੋਕਾਂ ਨੂੰ ਇਹ ਲੱਗੇ ਵੀ ਅਸੀਂ ਜੋ ਕਰ ਰਹੇ ਹਾਂ ਕਾਨੂੰਨ ਦੇ ਅੰਤਰਗਤ ਕਰ ਰਹੇ ਹਾਂ।
ਤੇ ਸਰਕਾਰ ਦਾ ਜਿਹੜਾ ਜਿੰਨੇ ਵੀ ਕੋਈ ਐਸਾ ਮਤਲਬ ਐਕਸ਼ਨ ਕਰਦੀ ਆ, ਲੋਕੀ ਇਹ ਮਹਿਸੂਸ ਕਰਦੇ ਆ ਵੀ ਪੋਲੀਟੀਕਲ ਵਿਰੋਧੀਆਂ ਨੂੰ ਦਬਾਉਣ ਦਾ ਇੱਕ ਹਥਿਆਰ ਆ vigilance ਪੁਲਿਸ ਆ ਜਿਹੜੀ ਉਹਦੀ ਦੁਰਵਰਤੋਂ ਕਰ ਰਹੀ ਹੈ ਜਿਹੜੀ ਮੌਜੂਦਾ ਸਰਕਾਰ। ਜਦੋਂ ਤਾਂ ਇਸ ਸਰਕਾਰ ਦੇ ਕਿਸੇ ਮੰਤਰੀ ਤੇ ਕਾਰਵਾਈ ਹੁੰਦੀ ਆ, ਜਦੋਂ ਦਿੱਲੀ ਵਾਲਿਆਂ ਤੇ ਕਾਰਵਾਈ ਹੋਈ, ਉਦੋਂ ਤਾਂ ਬਹੁਤ ਚੀਕ ਚਿਹਾੜਾ ਕਰਦੇ ਆ। ਤੇ ਫਿਰ ਪੰਜਾਬ ਵਿੱਚ ਇਸ ਤਰ੍ਹਾਂ ਮਹਿਸੂਸ ਹੋਣਾ ਚਾਹੀਦਾ ਵੀ ਜਿਹੜਾ ਕੁਛ ਅਸੀਂ ਕਰ ਰਹੇ ਹਾਂ ਉਹ ਫ੍ਰੀ ਐਂਡ ਫੇਅਰ ਹੈ। ਤੁਹਾਨੂੰ ਜੇ ਕੋਈ ਇਸ਼ੂ ਹੈ ਸੀ ਤੇ ਉਹ ਪੜਤਾਲ ਦੇ ਦੌਰਾਨ ਤਾਂ ਉਸ ਨੂੰ ਫ੍ਰੀ ਐਂਡ ਫੇਅਰ ਲੋਕਾਂ ਨੂੰ ਵੀ ਮਹਿਸੂਸ ਹੋਣਾ ਚਾਹੀਦਾ।
ਤੁਸੀਂ ਤਾਂ ਖੁਦ Bikram Singh Majithia ਜਦੋਂ ਸੱਤਾ ਵਿੱਚ ਸੀ ਤੇ ਉਦੋਂ ਆਪਣੀ ਪਾਰਟੀ ਵੱਲੋਂ ਘੇਰਦੇ ਰਹੇ ਹੋ। ਅੱਜ ਵਾਲੀ ਕਾਰਵਾਈ ਤੁਹਾਨੂੰ ਲੱਗਦਾ ਹੈ ਕਿ ਫ੍ਰੀ ਐਂਡ ਫੇਅਰ ਨਹੀਂ ਹੈ?
ਦੇਖੋ, ਇਹ ਮਸਲਾ ਉਹਦੇ ਨਾਲ ਸੈਪਰੇਟ ਮਸਲਾ ਹੈ ਜਿਹੜਾ vigilance ਦਾ ਮਸਲਾ। ਉਸ ਵੇਲੇ ਦਾ ਜਿਹੜਾ ਮਸਲਾ ਸੀਗਾ ਉਹ ਹੋਰ ਨੇਚਰ ਦਾ ਮਸਲਾ ਸੀਗਾ। ਦੂਜੀ ਗੱਲ ਆ ਵੀ ਉਸ ਮਸਲੇ ਦੇ ਅੰਦਰ ਕਾਨੂੰਨ ਦੇ ਅੰਤਰਗਤ ਉਹ ਜ਼ਮਾਨਤ ਤੇ ਰਿਹਾ ਆ, ਉਹ ਕੋਰਟ ਦੇ ਅਧਿਕਾਰ ਖੇਤਰ ਦੀ ਗੱਲ ਆ ਵੀ ਕੋਰਟ ਉਹਨਾਂ ਨੂੰ ਸਜ਼ਾ ਦਿੰਦੀ ਹੈ ਜਾਂ ਬਰੀ ਕਰਦੀ ਹੈ। ਇਹ ਤਾਂ ਹੁਣ ਉਹਦੇ ਤੇ ਤਾਂ ਕੋਈ ਕਮੈਂਟ ਮੇਰਾ ਖਿਆਲ ਨਹੀਂ ਕੀਤਾ ਜਾ ਸਕਦਾ।
ਅਰਵਿੰਦ Kejriwal ਦਾ ਬਿਆਨ ਆਇਆ ਇਸ ਕਾਰਵਾਈ ਦੇ ਦੌਰਾਨ, ਉਹ ਇਹ ਕਹਿ ਰਿਹਾ ਹੈ ਕਿ ਸਾਬਕਾ ਮੰਤਰੀ ਆ ਜਿਹੜੇ ਉਹ ਵੱਡੇ ਵੱਡੇ ਤਸਕਰਾਂ ਨਾਲ ਗੱਡੀਆਂ 'ਚ ਬਹਿੰਦੇ ਹੁੰਦੇ ਸੀ, ਉਹ ਕਾਰੋਬਾਰ ਕਰਦੇ ਸੀ, ਉਹਨਾਂ ਨੂੰ ਨਾ ਵੱਡਿਆਂ ਨੂੰ ਬਖਸ਼ਾਂਗੇ ਨਾ ਛੋਟਿਆਂ ਨੂੰ, ਪਾਵਰਫੁੱਲ ਜਿੰਨਾ ਜਿੰਨਾ ਕੋਈ ਮਰਜ਼ੀ ਹੋਵੇ।
ਉਹਦੇ ਲਈ Kejriwal ਜੀ ਨੂੰ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੀਦਾ, ਜਦੋਂ ਤੁਸੀਂ ਚੋਣ ਪ੍ਰਕਿਰਿਆ ਪੰਜਾਬ ਦੀ ਤੋਂ ਪਹਿਲਾਂ ਜਿਹੜੀਆਂ 2022 ਦੀਆਂ ਚੋਣਾਂ ਹੋਈਆਂ, ਉਸ ਵੇਲੇ ਤੁਸੀਂ ਬਾਈ ਨੇਮ ਮਜੀਠੀਆ ਹੋਣਾਂ ਤੇ ਦੋਸ਼ ਲਾਏ, ਤੇ ਜਦੋਂ ਉਹਨਾਂ ਨੇ ਡੈਫਾਮੇਸ਼ਨ ਦਾ ਕੇਸ ਫਾਈਲ ਕੀਤਾ ਤੇ Kejriwal ਜੀ ਪੰਜਾਬ ਦੀ ਜਨਤਾ ਨੂੰ, ਦੇਸ਼ ਦੀ ਜਨਤਾ ਨੂੰ ਇਹ ਦੱਸਣ ਵੀ ਉਹ ਮਾਫੀ ਮੰਗ ਕੇ ਉਹ ਕੇਸ ਦੇ ਵਿੱਚੋਂ ਆਪਣਾ ਛੁਟਕਾਰਾ ਕਿਉਂ ਪਵਾਇਆ, ਇਹਦੇ ਵਿੱਚ ਕੀ ਸੀ, ਇਹਦੇ ਪਿੱਛੇ ਕੀ ਹੈ।
ਉਦੋਂ ਤੋਂ ਦਲੀਲ ਦਿੰਦੇ ਸੀ ਕਿ ਮੈਨੂੰ ਤਾਂ ਕੇਸਾਂ 'ਚ ਹੀ ਬੜੀ ਖੱਜਲ ਖੁਆਰੀ ਹੁੰਦੀ ਹੈ, ਕਦੇ ਕਿੱਥੇ ਤਰੀਕ ਕਦੇ ਕਿੱਥੇ, ਇਸ ਕਰਕੇ ਮੈਂ ਜਾ ਰਿਹਾ, ਇਸ ਦੇ ਵਿੱਚੋਂ ਪਾਸੇ ਹੋਣਾ ਚਾਹੁੰਦਾ।
ਨਹੀਂ, ਜੇ ਉਹ ਮਤਲਬ ਠੀਕ ਤੱਥ ਸੀਗੇ ਤੇ ਫਿਰ ਕੇਸਾਂ ਦਾ ਸਾਹਮਣਾ ਤਾਂ ਕਰਨਾ ਹੀ ਪਏਗਾ। ਜਦੋਂ ਤੁਸੀਂ ਕਿਸੇ ਤੇ ਐਲੀਗੇਸ਼ਨ ਲਾਇਆ ਹੈ, ਉਹ ਐਲੀਗੇਸ਼ਨ ਨੂੰ ਅਪਰੂਵ ਕਰਨ ਦੀ ਜਿਹੜੀ ਡਿਊਟੀ ਸੀ ਉਹ ਮਿਸਟਰ Kejriwal ਜੀ ਦੀ ਸੀਗੀ, ਤੇ ਉਹ ਜਿਹੜਾ ਦੋਸ਼ ਲਾਇਆ ਉਹ 'ਤੇ ਸਟੈਂਡ ਕਰਨਾ ਚਾਹੀਦਾ ਸੀ ਤੇ ਉਹਨੂੰ ਅਪਰੂਵ ਕਰਨਾ ਚਾਹੀਦਾ ਸੀ, ਕੋਰਟ ਦੇ ਵਿੱਚ ਫੇਸ ਕਰਨਾ ਚਾਹੀਦਾ ਸੀ ਉਸ ਗੱਲ 'ਚ। ਫਿਰ ਉਸ ਗੱਲੋਂ ਭਗੌੜੇ ਕਿਉਂ ਹੋਏ? ਇਹ ਸਵਾਲ ਤਾਂ ਪੰਜਾਬ ਦੀ ਜਨਤਾ ਨੂੰ ਜਵਾਬ Kejriwal ਜੀ ਨੂੰ ਦੇਣਾ ਹੀ ਚਾਹੀਦਾ ਵੀ ਆਪ ਭਗੌੜਾ ਹੋ ਕੇ ਤੁਸੀਂ ਹੁਣ ਜਿਹੜੀਆਂ ਗੱਲਾਂ ਕਰ ਰਹੇ ਹੋ ਇਸ ਤਰੀਕੇ ਦੀਆਂ, ਤੇ ਕਿਸੇ ਵੀ ਤਰ੍ਹਾਂ ਮਤਲਬ ਵਾਜਬ ਨਹੀਂ ਲੱਗਦਾ ਹੈਗਾ। ਪਰ ਜਿਹਨੇ ਜੋ ਮਤਲਬ ਕੀਤਾ ਹੈਗਾ ਉਹਦਾ ਮੈਂ ਸਮਝਦਾ ਪੰਜਾਬ ਦੀ ਪਾਰਟੀ ਵੱਲੋਂ ਵੀ ਉਹਦੀ ਇੱਕ ਜੁਡੀਸ਼ੀਅਲ ਇੰਡੀਪੈਂਡੈਂਟ ਇਨਕੁਆਇਰੀ ਕਰਾਉਣੀ ਚਾਹੀਦੀ ਹੈ। ਜੇ ਮਜੀਠੀਆ ਉਹ 'ਚ ਦੋਸ਼ੀ ਪਾਏ ਜਾਂਦੇ ਆ ਤਾਂ ਉਹਨੂੰ ਜ਼ਰੂਰ ਸਜ਼ਾ ਹੋਣੀ ਚਾਹੀਦੀ। ਉਹਦੇ 'ਚ ਮੈਨੂੰ ਇਹ ਨਹੀਂ ਹੈਗਾ, ਮੇਰਾ ਕੋਈ ਲੇਖਾ ਦੇਖਾ ਨਹੀਂ ਇਸ ਗੱਲ ਦੇ ਨਾਲ, ਪਰ ਲੋਕਾਂ ਨੂੰ ਇਹ ਲੱਗੇ ਵੀ ਇਹ ਜਸਟਿਸ ਹੋ ਰਿਹਾ ਬਸ।
ਮਤਲਬ ਹੁਣ ਵਾਲੀ ਕਾਰਵਾਈ ਤੋਂ ਐਂ ਲੱਗਦਾ ਹੈ ਕਿ ਸਿਰਫ ਤੇ ਸਿਰਫ ਆਵਾਜ਼ ਦਬਾਉਣ ਕਰਕੇ ਕਾਰਵਾਈ ਹੋ ਰਹੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੇ ਆਖਿਆ, ਚਾਹੇ ਉਹ ਡਾਕਟਰ ਹਰਪਾਲ ਜਿਹੜੇ ਚੀਮਾ ਹੋਣ, ਦਲਜੀਤ ਸਿੰਘ ਚੀਮਾ ਹੋਣ, ਜਾਂ ਫਿਰ ਹਰਸਿਮਰਤ ਕੌਰ ਬਾਦਲ ਹੋਣ, ਅਰਸ਼ਦੀਪ ਸਿੰਘ ਕਲੇਰ, ਹੋਰ ਜਿੰਨੀ ਲੀਡਰਸ਼ਿਪ ਹੈ ਉਹ ਸਾਰੇ ਕਹਿ ਰਹੇ ਆ ਕਿ ਕਾਰਵਾਈ ਇਸੇ ਕਰਕੇ ਹੋਈ ਹੈ, ਲੈਂਡ ਪੂਲਿੰਗ ਦੀ ਨੀਤੀ ਨੂੰ ਸਭ ਤੋਂ ਵੱਧ ਅਸੀਂ ਭੰਡਿਆ, ਵੱਧ ਤੋਂ ਵੱਧ ਅਸੀਂ ਨਿਖੇਧੀ ਕੀਤੀ ਹੈ।
ਦੇਖੋ, ਉਹਨਾਂ ਨੇ ਜੋ ਕਿਹਾ ਉਹਨਾਂ ਦੀ ਪਾਰਟੀ ਦੀ ਆਪਣਾ ਵਿਊ ਹੈ, ਪਰ ਮੈਂ ਇਹ ਸਮਝਦਾ ਵੀ ਪੰਜਾਬ ਦੇ ਲੋਕਾਂ ਨੂੰ ਜਿਹੜੀ ਵੀ ਕੋਈ ਤੁਸੀਂ ਕਾਰਵਾਈ ਕਰਦੀ ਆ ਪੰਜਾਬ ਸਰਕਾਰ, ਉਹਦੇ 'ਚ ਇਹ ਲੋਕਾਂ ਦੇ ਵਿੱਚ ਭਾਵਨਾ ਚਾਹੀਦੀ ਹੈ ਵੀ ਇਹ ਵਾਕਿਆ ਕੋਈ ਇਨਸਾਫ ਹੋ ਰਿਹਾ। ਹੁਣ ਲੋਕ ਇਸ ਤਰ੍ਹਾਂ ਮਹਿਸੂਸ ਕਰਦੇ ਆ ਵੀ vigilance ਨੂੰ ਇੱਕ ਟੂਲ ਦੇ ਤੌਰ 'ਤੇ ਵਰਤ ਰਹੀ ਹੈ, ਜਿਵੇਂ ਕੇਂਦਰ ਦੀ ਸਰਕਾਰ ਇਨਕਮ ਟੈਕਸ ਨੂੰ, ਈਡੀ ਨੂੰ, CBI ਨੂੰ ਵਿਰੋਧੀਆਂ ਨੂੰ ਦਬਾਉਣ ਲਈ ਇੱਕ ਟੂਲ ਦੇ ਤੌਰ 'ਤੇ ਵਰਤ ਰਹੀ ਆ। ਪੰਜਾਬ ਸਰਕਾਰ ਦੇ ਹੱਥ ਆਈ ਆ vigilance ਤੇ ਪੰਜਾਬ ਪੁਲਿਸ, ਤੇ ਇਹਨੂੰ ਟੂਲ ਦੇ ਤੌਰ 'ਤੇ ਆਪਣੇ ਪੋਲੀਟੀਕਲ ਫਾਇਦਿਆਂ ਵਾਸਤੇ ਜਿਹੜਾ ਵਰਤਿਆ ਜਾ ਰਿਹਾ, ਇਹ ਪੰਜਾਬ ਮਹਿਸੂਸ ਕਰਦਾ।
ਜਿਵੇਂ ਤੁਸੀਂ ਕਿਹਾ ਕਿ ਪੰਜਾਬ ਮਹਿਸੂਸ ਕਰਦਾ, ਲੋਕ ਮਹਿਸੂਸ ਕਰਦੇ ਆ, ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਦਾ ਬਿਆਨ ਵੀ ਤੁਸੀਂ ਪੜ੍ਹ ਲਿਆ ਹੋਣਾ, ਉਹ ਤਾਂ ਕਹਿੰਦੇ ਜਿੰਨਿਆਂ ਨੇ ਵੀ ਦੁਰਵਰਤੋਂ ਕੀਤੀ vigilance ਦੀ, ਸਿੱਟਾ ਕੋਈ ਨਿਕਲਦਾ ਨਹੀਂ। ਉਹ ਹੋਰ ਵੀ ਬਹੁਤ ਕੁਝ ਕਹਿ ਗਏ।
ਨਹੀਂ, ਉਹਨਾਂ ਦਾ ਕਹਿਣਾ ਦੇਖੋ, ਮੈਂ ਜਿਹੜਾ ਕੁੰਵਰ ਵਿਜੇ ਪ੍ਰਤਾਪ ਜੀ ਨੇ ਕਿਹਾ ਹੈ, ਉਹਦੇ ਹੀ ਜਵਾਬ ਵੈਸੇ ਪੰਜਾਬ ਸਰਕਾਰ ਨੂੰ ਕਰ ਦੇਣੇ ਚਾਹੀਦੇ ਆਪਣੇ MLA ਦੇ, ਤੇ ਉਹ ਕਾਫੀ ਕੁਛ ਹੀ ਕਹਿ ਗਿਆ, ਉਹਨੂੰ ਮੈਂ ਰਿਪੀਟ ਕਰਨ ਦੀ ਜ਼ਰੂਰਤ ਨਹੀਂ ਹੈ, ਸਮਾਂ ਵੇਸਟ ਕਰੀਏ। ਵੀ ਜਿੰਨਾ ਕੁਛ ਕੁੰਵਰ ਵਿਜੇ ਪ੍ਰਤਾਪ ਜੀ ਨੇ ਕਿਹਾ, ਬੀਇੰਗ ਇੱਕ ਸੀਨੀਅਰ ਪੁਲਿਸ ਅਫਸਰ ਵੀ, ਉਹ ਇਹਨਾਂ ਨਾਲ ਜੁੜੇ ਵੀ ਰਹੇ ਨੇ ਇਸ ਸਾਰੇ ਮਾਮਲਿਆਂ ਦੇ ਨਾਲ, ਤੇ ਉਹਨਾਂ ਨੇ ਜਿਹੜੇ ਅੱਜ ਕੁਐਸਚਨ ਰੇਜ ਕੀਤੇ ਆ, ਤੇ ਉਹ Kejriwal ਜੀ ਤੇ ਭਗਵੰਤ ਮਾਨ ਜੀ ਨੂੰ ਉਹਨਾਂ ਦਾ ਹੀ ਜਵਾਬ ਕਰ ਦੇਣਾ ਚਾਹੀਦਾ ਵੀ ਇਹ ਮਤਲਬ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਪੇਸ਼ ਹੁੰਦੇ ਹੋ। ਸੋ ਇਹਦੀ ਫ੍ਰੀ ਐਂਡ ਫੇਅਰ ਮਤਲਬ ਉਹਦੇ ਨਾਲ ਕੋਈ ਨੁਕਸਾਨ ਹੋਣ ਵਾਲਾ ਥੋੜ੍ਹੀ ਸੀ, ਇਹ ਰੈਫਰ ਕਰ ਦਿੰਦੇ। ਮਤਲਬ ਇੱਕ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਕਹਿੰਦੇ ਵੀ ਇੱਕ ਦੋ ਮੈਂਬਰੀ ਜਾਂ ਤਿੰਨ ਮੈਂਬਰੀ ਇੱਕ ਪੈਨਲ ਐਸਟੈਬਲਿਸ਼ ਕਰ ਦਿਓ ਵੀ ਇਹਨੇ ਆਪਣੇ ਨੋਨ ਸੋਰਸਸ ਤੋਂ ਜ਼ਿਆਦਾ ਜਾਇਦਾਦ ਬਣਾਈ ਆ, ਉਹਦਾ ਸਾਰਾ ਪੜਤਾਲ ਹੋ ਜਾਵੇ ਤਾਂ ਕਿ ਲੋਕਾਂ ਨੂੰ ਇਹ ਮਹਿਸੂਸ ਤਾਂ ਹੋਵੇ। ਅੱਜ ਦੇਖੋ ਜਿਸ ਤਰ੍ਹਾਂ ਦਾ ਪੋਲੀਟੀਕਲ ਸਿਸਟਮ ਆ, ਚਾਹੇ ਉਹ ਦੇਸ਼ ਦਾ ਚਾਹੇ ਮਤਲਬ ਪੰਜਾਬ ਦਾ, ਪੋਲੀਟੀਕਲ ਸਿਸਟਮ 'ਤੇ ਲੋਕਾਂ ਦਾ ਇਸ ਤਰ੍ਹਾਂ ਦਾ ਭਰੋਸਾ ਮਤਲਬ ਹਟਦਾ ਜਾ ਰਿਹਾ ਵੀ ਵਿਰੋਧੀਆਂ ਨਾਲ ਇਹ ਸ਼ਾਇਦ ਦੁਰਵਿਵਹਾਰ ਕਰਦੇ ਆ।
ਮੰਨ ਲਓ ਠੀਕ ਵੀ ਕਰਦੇ ਹੋਣ, ਲੋਕ ਇਹ ਮਹਿਸੂਸ ਕਰਦੇ ਵੀ ਇਹ ਯਾਰ ਗਲਤ ਹੋ ਰਿਹਾ। ਸੋ ਉਹਦੇ ਲਈ ਇੱਕ ਰਸਤਾ ਹੈ ਸੀ, ਸਗੋਂ ਇਹਨਾਂ ਲਈ ਬੈਸਟ ਵੇ ਸੀਗਾ ਵੀ ਉਹ ਜੁਡੀਸ਼ੀਅਲ ਕਮਿਸ਼ਨ ਨੂੰ ਐਸਟੈਬਲਿਸ਼ ਕਰ ਦਿੰਦੇ, ਤੋ ਜੁਡੀਸ਼ੀਅਲ ਜਿਹੜਾ ਇਨਕੁਆਇਰੀ ਤੋਂ ਬਾਅਦ ਜੋ ਲੀਗਲ ਮਤਲਬ ਜੇ ਕਿਸੇ ਨੇ ਕੋਈ ਗੁਨਾਹ ਕੀਤਾ ਕਾਨੂੰਨ ਦੇ ਮੁਤਾਬਕ, ਤਾਂ ਕਾਨੂੰਨ ਉਹਨੂੰ ਆਪਣਾ ਜਿਹੜਾ ਰਸਤਾ ਅਖਤਿਆਰ ਕਰਨਾ ਚਾਹੀਦਾ ਕਾਨੂੰਨ।
ਜਦੋਂ ਕੋਈ ਆਪੋਜੀਸ਼ਨ 'ਚ ਬੈਠਾ ਹੁੰਦਾ ਸੌਖਾ ਹੁੰਦਾ ਸਵਾਲ ਕਰਨੇ। ਜਦੋਂ ਆਮ ਆਦਮੀ ਪਾਰਟੀ ਆਪੋਜੀਸ਼ਨ ਸੀ, ਬਹੁਤ ਸਾਰੇ ਮੁੱਦਿਆਂ ਉੱਤੇ ਘੇਰਦੀ ਰਹੀ ਹੈ, ਬੜਾ ਵਧੀਆ ਰੋਲ ਨਿਭਾਇਆ, ਪਰ ਜਦੋਂ ਸੱਤਾ ਵਿੱਚ ਖੁਦ ਆਏ ਕਹਿੰਦੇ ਕਿ ਸਵਾਲਾਂ ਤੋਂ ਬੜੀ ਘਬਰਾਹਟ ਹੁੰਦੀ ਹੈ। ਤੇ ਸਵਾਲ ਤੁਸੀਂ ਵੀ ਚੁੱਕ ਰਹੇ ਹੋ, ਇਹ ਨਾ ਹੋਵੇ ਕੱਲ੍ਹ ਨੂੰ ਇਸ ਇੰਟਰਵਿਊ ਤੋਂ ਬਾਅਦ ਤੁਹਾਡੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਹੋ ਜੇ।
ਦੇਖੋ, ਕਮਿਊਨਿਸਟ ਪਾਰਟੀ ਮਾਰਕਸਵਾਦੀ ਨੂੰ ਇਹਨਾਂ ਗੱਲਾਂ ਦੇ ਉੱਤੇ ਕੋਈ ਡਰ ਡੁੱਕਰ ਨਹੀਂ ਹੈ ਇਸ ਤਰ੍ਹਾਂ ਦਾ, ਕਿਉਂਕਿ ਅਸੀਂ ਇਹਨਾਂ ਚੱਕਰਾਂ 'ਚ ਜਾਂ ਇਸ ਕਾਰੋਬਾਰਾਂ ਦੇ ਵਿੱਚ ਕਮਿਊਨਿਸਟ ਪਾਰਟੀ ਮਾਰਕਸਵਾਦੀ ਦਾ ਤਾਂ ਕੋਈ ਇੱਕ ਸਿੰਗਲ ਮਤਲਬ ਮੈਂਬਰ ਵੀ ਨਹੀਂ ਹੈ। ਜੇ ਫਿਰ ਵੀ ਕਿਸੇ ਨੇ ਕੋਈ ਕਰਨਾ ਹੋਵੇ ਤਾਂ ਫਿਰ ਅਗਲੇ ਦੀ ਇੱਛਾ ਹੈ, ਉਹਦੇ 'ਚ ਅਸੀਂ ਕੀ ਕਹਿ ਸਕਦੇ ਹਾਂ, ਠੀਕ ਹੈ ਕਿ ਨਹੀਂ? ਪਰ ਜਿਹੜੇ ਬੰਦੇ ਅੱਤਵਾਦ ਨਾਲ ਲੜੇ ਹੋਣ, ਰਾਕਟ ਲਾਂਚਰਾਂ ਵਾਲਿਆਂ ਨਾਲ ਅੱਤਵਾਦ ਦੇ ਅੰਦਰ ਲੜੇ ਹੋਣ, AK-47 AK-56 ਵਾਲਿਆਂ ਨੂੰ ਹਰਾਇਆ ਹੋਵੇ, ਉਹ ਬੰਦੇ ਜਿਹੜੀ ਆ ਸਰਕਾਰੀ ਕਾਰਵਾਈਆਂ ਜਾਂ ਹੋਰ ਆ, ਉਹਨਾਂ ਕਾਰਵਾਈਆਂ ਤੋਂ ਥੋੜ੍ਹੀ ਕੋਈ ਡਰਨ ਡੁੱਕਰਨ ਦਾ ਸਵਾਲ ਆ।
ਇੱਕ ਕਾਮਰੇਡ ਜੀ ਹੋਰ ਗੱਲ ਦੱਸੋ, ਕਿਉਂਕਿ ਅਜਿਹੀਆਂ ਕਾਰਵਾਈਆਂ ਦੇ ਨਾਲ 2-2 ਦਿਨ, 3-3 ਦਿਨ, ਕਈ ਵਾਰੀ ਹਫ਼ਤਾਵਾਰੀ ਚਰਚਾ ਅਜਿਹਿਆਂ ਮੁੱਦਿਆਂ ਤੇ ਹੁੰਦੀ ਰਹਿੰਦੀ ਹੈ, ਫਿਰ ਜਿਹੜੀਆਂ ਚੀਜ਼ਾਂ ਹੱਲ ਕਰਨ ਵਾਲੀਆਂ ਹੁੰਦੀਆਂ ਉਧਰ ਧਿਆਨ ਨਹੀਂ ਜਾਂਦਾ। ਤੁਹਾਨੂੰ ਕੀ ਲੱਗਦਾ ਕਾਰਵਾਈ ਕਿਤੇ ਅਜਿਹੀਆਂ ਗੱਲਾਂ ਵਿੱਚੋਂ ਤਾਂ ਨਹੀਂ ਹੁੰਦੀ ਕਿ ਧਿਆਨ ਹੋਰ ਪਾਸੇ ਲੱਗਿਆ ਰਹੇ?
ਦੇਖੋ, ਜਦੋਂ ਸਰਕਾਰ ਅਸਫਲਤਾਵਾਂ ਅਸਫਲਤਾਵਾਂ ਹੋ ਰਹੀਆਂ ਹੋਣ ਸਰਕਾਰ ਕਿਸੇ ਦੀਆਂ ਵੀ, ABC ਕੋਈ ਸਰਕਾਰ ਆ ਜਾਂ ਇਹ ਪੰਜਾਬ ਸਰਕਾਰ ਆ ਮੌਜੂਦਾ, ਜਦੋਂ ਉਹ ਅਸਫਲਤਾਵਾਂ ਵਾਲੇ ਪਾਸੇ ਨੂੰ ਵੱਧਦੀ ਹੈ ਤਾਂ ਲੋਕਾਂ ਦਾ ਧਿਆਨ ਭਟਕਾਉਣ ਦੇ ਵਾਸਤੇ ਉਹ ਅਜਿਹੀਆਂ ਮਤਲਬ ਕਾਰਵਾਈਆਂ ਜਿਹੜੀ ਕਰਕੇ ਅੰਜਾਮ ਦਿੰਦੇ ਨੇ ਤਾਂ ਕਿ ਲੋਕੀ ਅਸਲ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਭਟਕਾ ਦਿਓ। ਲੋਕੀ ਅਸਲ ਹੁਣ ਜਿੱਦਾਂ ਕਰਜ਼ੇ ਦਾ ਸਵਾਲ ਆ, ਕਰਜ਼ਾ ਤਾਂ ਕਰਜ਼ੇ ਨਾਲ ਤਾਂ ਪੰਜਾਬ ਪਰੋਨਿਆ ਪਿਆ ਹੈ। ਉਹ ਕਰਜ਼ਾ ਤਾਂ ਜੇ ਸਰਕਾਰ ਕੱਲ੍ਹ ਨੂੰ ਇਹ ਹਟ ਵੀ ਜਾਂਦੀ ਹੈ, ਜਿਹੜੀ ਵੀ ਕੋਈ ਸਰਕਾਰ ਬਣਦੀ ਹੈ, ਉਹਦੇ ਲਈ ਬਹੁਤ ਮੁਸੀਬਤਾਂ ਨੇ, ਕੋਈ ਸਧਾਰਨ ਗੱਲ ਨਹੀਂ, ਕਿਉਂਕਿ ਆਰਥਿਕ ਤੌਰ 'ਤੇ ਪੰਜਾਬ ਜਿੰਨਾ ਕੰਗਾਲੀ ਵਾਲੇ ਪਾਸੇ ਇਹ ਸਰਕਾਰ ਨੇ ਧੱਕ ਦਿੱਤਾ, ਤਾਂ ਉਹਦੇ ਲਈ ਲੋਕ ਵੈਸੇ ਤਾਂ ਪਛਤਾ ਹੀ ਰਹੇ ਨੇ। ਉਹ ਪਛਤਾਵਾ ਜਿਹੜਾ ਲੋਕਾਂ ਨੂੰ ਹੋਰ ਤੰਗ ਕਰ ਰਿਹਾ ਸਗੋਂ ਦਿਨ ਬ ਦਿਨ, ਉਹਦੇ ਨਾਲ ਇਹ ਆ ਵੀ ਸਾਰਿਆਂ ਇਸ਼ੂਆਂ 'ਤੇ ਸਰਕਾਰ ਫੇਲ ਹੋ ਰਹੀ ਆ। ਨਾ ਮਾਈਨਿੰਗ 'ਤੇ ਕੰਟਰੋਲ ਹੋਇਆ, ਨਾ ਨਸ਼ਿਆਂ 'ਤੇ ਕੰਟਰੋਲ ਹੋਇਆ, ਜਿੰਨਾ ਕੁਝ ਮਰਜ਼ੀ ਕਹੀ ਜਾਣ ਨਸ਼ੇ ਬਾਜ਼ ਦਸਤੂਰ ਜਾਰੀ ਆ, ਨਾ ਨਸ਼ੇੜੀ ਮੁੱਕੇ ਆ ਅਤੇ ਨਾ ਨਸ਼ਾ ਵੇਚਣ ਵਾਲੇ ਮੁੱਕੇ ਆ, ਉਹ ਚੇਨ ਜਿਹੜੀ ਆ ਉਹ ਬਰਕਰਾਰ ਹੈ।
ਪਰ ਸਰਕਾਰ ਤਾਂ ਕਹਿੰਦੀ ਹੈ ਦੇਖੋ ਜੀ ਇਹ ਤੇ ਵਿਰੋਧੀਆਂ ਦਾ ਕੰਮ ਹੈ ਇਹੋ ਜਿਹੇ ਮਾਮਲਿਆਂ ਤੇ ਸਵਾਲ ਚੁੱਕਣੇ। ਲੁਧਿਆਣਾ ਦੀ ਜਿਮਣੀ ਚੋਣ ਅਸੀਂ ਹਾਰ ਨਾ ਜਾਂਦੇ ਜੇ ਕੰਮ ਨਾ ਕੀਤਾ ਹੁੰਦਾ, ਕਹਿੰਦੇ ਦੇਖੋ ਕਿੰਨੇ ਮਾਰਜਨ ਨਾਲ ਜਿੱਤੇ ਆ।
ਦੇਖੋ, ਜਿਹੜੀ ਅਸੈਂਬਲੀ ਦੇ ਵਿੱਚ ਵੋਟ 51% ਪਈ ਹੋਵੇ, ਉਹਦੇ ਤੇ ਐਵੇਂ ਆਪਣੀ ਪਿੱਠ ਥਾਪੜੀ ਜਾਣਾ ਮੈਂ ਨਹੀਂ ਸਮਝਦਾ ਉਹ ਠੀਕ ਹੈ। 51% ਤੋਂ ਕਿੰਨੇ ਪਰਸੈਂਟ ਵੋਟਾਂ ਪਈਆਂ? ਜੇ ਸਾਰੀਆਂ ਵਿਰੋਧੀਆਂ ਦੀਆਂ ਵੋਟਾਂ ਇਕੱਠੀਆਂ ਕਰ ਲਈਏ, ਵਿਰੋਧੀਆਂ ਕੋਲੇ ਵੋਟਾਂ ਜ਼ਿਆਦਾ ਨੇ ਕੰਪੈਰੇਟਿਵਲੀ। ਤਾਂ ਜਿੱਤ ਨੂੰ ਤਾਂ ਪ੍ਰਵਾਨ ਹੋਵੇ ਨਾ ਵੀ ਮੈਜੋਰਟੀ ਵੋਟਰ ਨੇ ਵੋਟ ਨਹੀਂ ਪਾਈ, ਪਰ ਆਪੋਜੀਸ਼ਨ ਦੀ ਵੋਟ ਡਿਵੀਜ਼ਨ ਹੋ ਗਈ, ਉਹਦਾ ਬੈਨੀਫਿਟ ਲੈ ਕੇ ਸੀਟ ਜਿੱਤੀ ਗਈ ਆ। ਪਰ ਕਿੰਨਾ ਤੁਸੀਂ ਸਮਾਨ ਵੰਡਿਆ, ਕਿੰਨੇ ਪੈਸੇ ਵੰਡੇ, ਕਿੰਨਾ ਰਾਸ਼ਨ ਵੰਡਿਆ, ਇਹ ਗੱਲ ਕਿਸੇ ਤੋਂ ਲੁਕੀ ਛਿਪੀ ਹੈ? ਪਰ ਮੈਂ ਇਹ ਸਮਝਦਾ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਜਿਹੜੀ ਉਹਦੀ ਇੱਕ ਨਿਰਪੱਖਤਾ ਦੇ ਤੌਰ ਤੇ ਭ੍ਰਿਸ਼ਟਾਚਾਰ ਮੁਕਤ ਜਿਹੜੀ ਚੋਣ ਕਰਾਉਣੀ ਬਣਦੀ ਸੀ, ਉਹ ਡਿਊਟੀ ਵੀ ਨਿਭਾਉਣ 'ਚ ਕਿਤੇ ਖੁੰਝ ਗਿਆ ਹੈ। ਸੋ ਮਤਲਬ 51% ਟੋਟਲ ਵੋਟ ਪੋਲ ਹੋਈ ਚੋਂ ਜੇ ਤੁਸੀਂ 35,000 ਵੋਟ ਲੈ ਕੇ ਕਹੋ ਅਸੀਂ ਬਹੁਤ ਵੱਡੇ ਮਤਲਬ ਮਾਰਕਾ ਮਾਰ ਲਿਆ, ਉਹ ਮਾਰਕੇ ਵਾਲੀ ਗੱਲ ਨਹੀਂ ਹੈ। ਜੇ ਆਪੋਜੀਸ਼ਨ ਦੀ ਟੋਟਲ ਵੋਟ ਨੂੰ ਤੁਸੀਂ ਜੋੜ ਲਵੋ, ਬਾਕੀਆਂ ਦਾ ਛੱਡੋ, ਤੁਸੀਂ ਕਾਂਗਰਸ ਦੀ, ਭਾਜਪਾ ਦੀ ਤੇ ਅਕਾਲੀ ਦਲ ਦੀ ਸਾਰੀ ਵੋਟ ਜੋੜ ਲਓ, ਉਹ ਕਿੰਨੀ ਵੋਟ ਬਣਦੀ ਆ? ਮੈਜੋਰਟੀ ਵੋਟ ਤਾਂ ਇਹਦਾ ਮਤਲਬ ਝਾੜੂ ਵਾਲਿਆਂ ਦੇ ਖਿਲਾਫ ਹੀ ਭੁਗਤੀ ਨਾ, ਤੇ ਝਾੜੂ ਵਾਲਿਆਂ ਦੀ ਜਿੱਤ ਨਹੀਂ, ਇਹ ਜਿੱਤ ਵੀ ਹਾਰ ਵਰਗੀ ਆ। ਮਤਲਬ ਟੋਟਲ ਵੋਟ ਦਾ ਜੋੜ ਲਾ ਕੇ ਜਦੋਂ ਤੁਸੀਂ ਦੇਖਦੇ ਹੋ, ਇਹ ਤਾਂ ਅੱਧ 'ਚ ਵੀ ਨਹੀਂ ਆਉਂਦੇ ਉਹਨਾਂ ਦੇ ਫਿਰ। ਮਤਲਬ ਉਹ ਇਹ ਜਿੱਤ ਵੀ ਹਾਰ ਵਰਗੀ ਹੀ ਹੈ। ਇਹ ਠੀਕ ਆ, ਸਰਕਾਰੀ ਤੰਤਰ ਦੀ ਦੁਰਵਰਤੋਂ ਕੀਤੀ, ਸਾਰਾ ਕੁਝ ਕੀਤਾ ਤੇ ਸਾਰੇ ਜਿਹੜੇ ਗਲਤ ਮੀਨਜ਼ ਜਿਹੜੇ ਯੂਜ਼ ਕੀਤੇ ਆ ਤੁਸੀਂ, ਉਹਦੇ ਨਾਲ ਚੋਣ ਦੇਖੋ, ਬਾਈ ਇਲੈਕਸ਼ਨ ਆ ਜਿਹੜੀ, ਉਹ ਸਰਕਾਰਾਂ ਆਮ ਤੌਰ ਤੇ ਜਿੱਤੀ ਜਾਂਦੀਆਂ ਨੇ ਤੇ ਉਹਦਾ ਪ੍ਰਗਟਾਵਾ ਹੀ ਹੈ। ਤੇ ਪਰ ਇਹ ਨਹੀਂ ਇਹਨੂੰ ਕਿਹਾ ਜਾ ਸਕਦਾ ਵੀ ਇਹ ਪੰਜਾਬ ਦੇ ਲੋਕਾਂ ਦਾ ਕੋਈ ਝਾੜੂ ਵਾਲਿਆਂ ਦੇ ਹੱਕ ਵਿੱਚ ਕੋਈ ਵਿਸ਼ੇਸ਼ ਮੈਂਡੇਟ ਹੈ। ਇਸ ਤਰ੍ਹਾਂ ਦਾ ਜੇ ਤੁਸੀਂ ਕਰੋਗੇ ਤਾਂ ਪੋਲੀਟੀਕਲ ਤੌਰ ਤੇ, ਐਨਾਲਿਸਿਸ ਦੇ ਤੌਰ ਤੇ ਮਤਲਬ ਠੀਕ ਨਹੀਂ ਹੈ। ਉਹ ਮਤਲਬ ਜਿਹੜਾ ਬਾਕੀ ਫਰੰਟਾਂ ਤੇ ਫੇਲ ਹੋਈ ਹੈ ਸਰਕਾਰ, ਉਹਦਾ ਕੀ ਜਵਾਬ ਹੈ?
ਬਹੁਤ ਸ਼ੁਕਰੀਆ।
ਠੀਕ ਹੈ ਨਹੀਂ?
comrade Sukhwinder Singh Sekhon ਜੀ, CPM ਦੇ ਸੂਬਾ ਸਕੱਤਰ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ Bikram Singh Majithia ਤੇ ਹੋਈ ਕਾਰਵਾਈ ਦੇ ਬਾਰੇ ਤੇ ਲੁਧਿਆਣਾ ਦੀ ਜ਼ਿਮਨੀ ਚੋਣ ਦੇ ਨਤੀਜੇ ਬਾਰੇ। ਤੁਹਾਡਾ ਕੀ ਮੰਨਣਾ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।